ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਪਿੰਡ ਠੀਕਰੀਵਾਲ, ਜ਼ਿਲ੍ਹਾ ਗੁਰਦਾਸਪੁਰ। ਸਰ, ਇਹ ਗਾਂ ਜੋ ਦੇਖ ਰਹੇ ਜੇ ਤੁਸੀਂ, ਕਾਫੀ ਟਾਈਮ ਤੋਂ ਰਿਪੀਟਰ ਹੈ, ਸਾਲ ਡੇਢ ਸਾਲ ਤੋਂ ਰਿਪੀਟਰ ਜੇ। ਇਹਦਾ ਕਾਫੀ ਵਾਰ ਟ੍ਰੀਟਮੈਂਟ ਕਰਵਾਇਆ, ਪਰ ਕੋਈ ਹੱਲ ਨਹੀਂ ਗਾ ਹੋਇਆ ਇਹਦਾ। ਸਰ, ਫਿਰ ਸਾਡਾ ਨਾ ਡਾਕਟਰ ਢਿੱਲੋਂ ਸਾਹਿਬ ਨਾਲ ਇੱਕ ਵੀਡੀਓ ਰਾਹੀਂ ਸੰਪਰਕ ਹੋਇਆ ਉਹਨਾਂ ਨਾਲ, ਤੇ ਉਹਨਾਂ ਨੇ ਜਿਹੜਾ ਸਾਨੂੰ ਦਵਾਈ ਦੱਸੀ, ਅਸੀਂ ਉਹਦੇ ਨਾਲ ਫਿਰ ਟ੍ਰੀਟਮੈਂਟ ਕੀਤਾ ਇਸ ਗਾਂ ਦਾ। ਸਰ, ਫਿਰ ਉਹਦੇ ਨਾਲ ਮਤਲਬ ਵਧੀਆ ਰਹੀ ਦਵਾਈ ਇਹ, ਤੇ ਉਹ ਫਿਰ ਹੁਣ ਇਹ ਗਾਂ ਨਾ 4 ਮਹੀਨੇ ਦੀ ਚੈੱਕ ਪਾਸ ਹੈ। ਤੇ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਮੈਂ ਤੇ ਇਹੋ ਸਲਾਹ ਦਊਂ ਸਾਰੇ ਵੀਰ ਭਰਾਵਾਂ ਨੂੰ ਵੀ ਜਿਨ੍ਹਾਂ ਦੇ ਡੰਗਰ ਰਿਪੀਟਰ ਹੋ ਚੁੱਕੇ ਨੇ, ਕਾਫੀ ਟਾਈਮ ਤੋਂ ਨਹੀਂ ਬਣਦੇ ਹੈਗੇ, ਢਿੱਲੋਂ ਸਾਹਿਬ ਨਾਲ ਸੰਪਰਕ ਕਰੋ। ਤੇ ਬਹੁਤ ਵਧੀਆ ਡਾਕਟਰ ਨੇ, ਕਾਮਯਾਬ, ਕੰਮ ਵਧੀਆ ਕਰਦੇ ਨੇ ਤੇ ਕੰਮ ਤਸੱਲੀ ਬਖਸ਼ ਕਰਦੇ ਨੇ। ਤੇ ਇਹਨਾਂ ਨੂੰ, ਡਾਕਟਰ ਸਾਹਿਬ ਨੂੰ ਸ਼ੇਅਰ ਤੇ ਲਾਈਕ ਕਰੋ ਤੇ ਡਾਕਟਰ ਸਾਹਿਬ ਦੀ ਸਪੋਰਟ ਕਰੋ। ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਠੀਕ ਠਾਕ ਮੇਰੇ ਭਰਾ ਸਾਰੇ? ਇਹ ਵੀਡੀਓ ਤੁਸੀਂ ਭਰਾ ਦੀ ਸੁਣੀ ਆ, ਮਾੜੀ ਜਿਹੀ ਰਿਕਾਰਡਿੰਗ ਵੀਡੀਓ ਆਈ ਆ ਪਿੰਡ ਠੀਕਰੀਵਾਲ ਤੋਂ। ਹੈ ਤਾਂ ਆਪਣੇ ਗੁਰਦਾਸਪੁਰ ਜ਼ਿਲ੍ਹੇ 'ਚ ਆ, ਪਰ ਮੇਰੇ ਤੋਂ ਦੂਰੀ ਆ ਥੋੜ੍ਹੀ ਜਿਹੀ, ਤਾਂ ਕਰਕੇ ਵੀਰ ਤੱਕ ਪਹੁੰਚ ਨਹੀਂ ਸਕਿਆ ਮੈਂ। ਪਰ ਵੀਰ ਦੁਖੀ ਕਾਫੀ ਟਾਈਮ ਤੋਂ, ਕਾਫੀ ਜ਼ੋਰ ਜ਼ਾਰ ਲਾਇਆ ਵੀਰ ਨੇ। ਸਾਰਾ ਕੁਝ ਕਰਨ ਕੁਰਨ ਤੋਂ ਬਾਅਦ ਮੇਰਾ ਨੰਬਰ ਮਿਲਿਆ, ਗੱਲਬਾਤ ਹੋਈ। ਚਲੋ ਆਪਾਂ ਬਣੇ ਰਹੇ ਭਰਾਵੋ ਫੋਨ ਤੇ ਕਨੈਕਟ, ਗੱਲਬਾਤ ਗਾਈਡ ਕਰਦਾ ਰਿਹਾ, ਇਵੇਂ ਨਹੀਂ, ਇਵੇਂ ਕਰੋ, ਇਵੇਂ ਨਹੀਂ, ਇਵੇਂ ਕਰੋ। ਜਿਹੜੇ ਡਾਕਟਰਾਂ ਨੇ ਜਵਾਬ ਜਵੂਬ ਦੇ ਦਿੱਤਾ, ਜਿਹੜੇ ਹੱਥ ਖੜ੍ਹੇ ਕਰ ਗਏ, ਚਲੋ ਭਰਾ ਮੇਰੇ ਤਰੀਕੇ ਨਾਲ ਚੱਲਦਾ ਰਿਹਾ, ਜਿਵੇਂ ਫੋਨ ਤੇ ਮੈਂ ਕਹਿੰਦਾ ਰਿਹਾ, ਉੱਦਾਂ ਕਰਦਾ ਰਿਹਾ। ਜੋ ਦਵਾਈ ਦਵੂਈ ਕਹੀ, ਟਾਈਮ ਦੱਸਿਆ ਟੀਕੇ ਦਾ, ਕਦੋਂ ਭਰਾਉਣੇ ਆ, ਕਿਵੇਂ ਕਰਨਾ, ਕਿਵੇਂ ਨਹੀਂ, ਭਰਾ ਕਰਦਾ ਰਿਹਾ। ਤਾਂ ਅੱਜ ਉਹਦੀ 4 ਮਹੀਨੇ ਦੀ ਗੱਭਣ ਨਿਕਲ ਆਈ ਹੈ। ਬੜੀ ਖੁਸ਼ੀ ਹੋਈ ਹੈ ਚੀਜ਼ ਦੀ, ਕਿਉਂਕਿ ਵੀਰ ਤੁਹਾਡਾ ਵੇਖੋ ਬਿਨਾਂ ਪੈਸੇ ਤੋਂ, ਬਿਨਾਂ ਲਾਲਚ ਤੋਂ ਫਾਰਮਰ ਦੇ ਨਾਲ ਖੜ੍ਹਿਆ। ਉਹਦਾ ਇੱਕ ਦੁੱਖ, ਮਤਲਬ ਉਹਦੇ ਦੁੱਖ ਜਿਹੜਾ ਸੀ ਉਹਨੂੰ ਸੁੱਖ ਦੇ ਵਿੱਚ ਕੀਤਾ, ਖੁਸ਼ੀ ਦੇ ਵਿੱਚ ਕੀਤਾ। ਬੜੀ ਵੱਡੀ ਗੱਲ ਹੁੰਦੀ ਹੈ ਭਰਾਵੋ। ਬਾਕੀ ਜਿਨ੍ਹਾਂ ਦੇ ਹੱਥ ਖੜ੍ਹੇ ਹੋਏ ਹੁੰਦੇ ਨੇ, ਉਹਨਾਂ ਦੇ ਹੱਥੋਂ ਦਵਾਈ ਭਰਵਾ ਕੇ, ਉਹਨਾਂ ਦੇ ਹੱਥੋਂ ਸੀਮਨ ਲਵਾ ਕੇ, ਉਹਨਾਂ ਦੇ ਹੱਥੋਂ ਚੈੱਕ ਕਰਾਈ ਹੈ ਤੁਹਾਡੇ ਭਰਾ ਨੇ। ਸੋਚੋ, ਇਹ ਕੋਈ ਨਿੱਕੀ ਗੱਲ ਨਹੀਂ ਹੁੰਦੀ, ਬੜੀ ਵੱਡੀ ਗੱਲ ਆ, ਠੀਕ ਹੈ ਨਾ? ਨਾਲੇ ਕਿੰਨੇ ਚਿਰ ਤੋਂ ਹੀ ਯਾਰ ਕੰਮ ਚੱਲਦਾ ਆਉਣ ਡਿਆ। ਸਪੋਰਟ ਕਰਿਆ ਕਰੋ ਮੇਰੇ ਵੀਰ, ਲਾਈਕ ਕਰਿਆ ਕਰੋ, ਕਮੈਂਟ ਕਰ ਦਿਆ ਕਰੋ। ਹੋਰ ਵੀ ਵੀਡੀਓ ਆਉਣੀਆਂ ਫਾਰਮ ਭਰਾਵਾਂ ਦੀ, ਆਪਣੇ ਫਾਰਮਰ ਭਰਾ ਜਿੰਨੇ ਵੀ ਆ, ਜਿਨ੍ਹਾਂ ਦੀਆਂ ਚੈੱਕ ਹੁੰਦੀਆਂ, ਮੈਨੂੰ ਰਿਪੋਰਟ ਵੀ ਜ਼ਰੂਰ ਦੇਣ ਵਾਪਸ, ਕਿਉਂਕਿ ਆਪਾਂ ਖੜ੍ਹੇ ਹਾਂ ਤੁਹਾਡੇ ਨਾਲ, ਤੁਹਾਡਾ ਫਰਜ਼ ਵੀ ਬਣਦਾ ਸਾਡੇ ਨਾਲ ਖੜ੍ਹਨ ਦਾ। ਤੇ ਮੇਰੇ ਵੀਰ, ਜ਼ਰੂਰ ਦੱਸਿਓ ਕਿਵੇਂ ਲੱਗੀ ਇਹ ਵੀਡੀਓ, ਕਿਵੇਂ ਕੰਮਕਾਰ ਕਿਵੇਂ ਲੱਗਾ। ਆਪਾਂ ਖੜ੍ਹੇ ਹਾਂ ਫਾਰਮਰ ਭਰਾ ਦੇ ਨਾਲ, ਹੈ ਨਾ? ਤੇ ਬਿਨਾਂ ਪੈਸੇ ਤੋਂ, ਬਿਨਾਂ ਕਿਸੇ ਗੱਲ ਤੋਂ, ਕਿਉਂਕਿ ਇੱਕ ਜਾਨ ਬਚਾਈ ਦੀ ਆ ਬਹੁਤ ਹੱਦ ਤੱਕ ਜਾਨਵਰਾਂ ਦੀ, ਇਹਦੀ ਵੀ ਜਾਨ ਬਚੀ ਆ। ਤੇ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਕਿਸੇ ਫਾਰਮਰ ਤੱਕ ਵੀਡੀਓ ਪਹੁੰਚੇ ਮੇਰੀ, ਉਹ ਵੀ ਮੇਰੇ ਨਾਲ ਕਨੈਕਟ ਕਰ ਸਕੇ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ।